ਸੀਰਤ, ਕਿਹਦਾ ਵਲੌਗ ਚੱਲਦਾ ਹੈ?
ਇਹ ਦੇਖ ਕੇ ਕਿੰਨੀ ਹੱਸਦੀ ਆ।
ਤੇ ਟਾਈਮ ਹੋ ਗਿਆ ਜੀ 12, 11 ਵੱਜ ਗਏ। ਹੈ ਸੀਰਤਾ, ਕਿਹਦਾ ਵਲੌਗ ਚੱਲਦਾ ਹੈ? ਤੇ ਅੱਜ ਦਾ ਵਲੌਗ ਇਸ ਟਾਈਮ
ਉਹਦੇ ਹੱਥ ਲਾ ਲਿਆ ਉਹਦੇ।
ਤੇ ਬਾਕੀ ਸੀਰਤ
ਕਈ ਕਹਿੰਦਾ ਮੋਟਰ ਪਾਣਾ, ਉਹ ਕਹਿੰਦੇ ਤਾਂ ਪਤੰਗ ਉਡਾ ਕੇ ਆਣਾ ਹੈ।
ਫੇਰ
ਦੀਨ ਨੇ ਫਿਰ ਰੋਕਿਆ ਇਹਨੂੰ।
ਬਾਂਹ ਤੜਾਈ, ਪਤੰਗ ਉਡਾਉਂਦਾ ਤਾਂ ਬਾਂਹ ਟੁੱਟ ਗਈ।
ਇਹ ਖੜ ਜਾ, ਪਤੰਗ ਨੂੰ ਪਾੜੀਏ।
ਹੈਂ?
ਪਾ ਦਿਓ ਪਤੰਗ ਨੂੰ, ਤੁਹਾਡੇ ਪਿਆ।
ਕਿੱਥੇ ਆ? ਕਿਹੜਾ ਪਤੰਗ ਆ?
ਉਹ ਵੀ ਜਿਹੜਾ ਖੜਾ ਟੋਪੀ ਵਾਲਾ।
ਕਿਸੇ ਨੇ ਨਹੀਂ ਜਾਣਾ ਪਤੰਗ ਉਡਾਉਣ।
ਕੋਠੇ ਤੇ, ਕੋਠੇ ਤੇ ਪਿਆ ਤੇ ਕੋਠੇ ਤੇ।
ਇਹ
ਹਾਂ, ਇਹ ਦੋਨੇ।
ਬਾਂਹ ਟੁੱਟ ਗਈ ਮੁੰਡੇ ਦੀ। ਹਾਂ, ਸੁੱਜ ਗਈ ਪਤਾ ਬਾਂਹ ਉਹਦੀ।
ਆਹ ਹਲੇ ਬਾਅਦ ਵੀ ਕਹਿੰਦਾ ਵੱਢ ਹੋ ਗਿਆ, ਆਉਂਗਾ ਬਿਨਾਂ ਪੁੱਛੇ ਵੱਢ ਹੋ ਗਿਆ।
ਲੈ ਫੜ ਓਏ, ਦੱਸ ਕੇ ਆਉਂਗਾ।
ਟੋਵੀ ਮੇਰੇ ਕੰਨੀ ਤੇ ਵੀ ਆਹੀ ਆ।
ਇਹਨੂੰ ਕਿਵੇਂ ਚੱਲ ਪਿਆ?
ਇੰਨੀ ਘਾਹ ਤੇ ਟੌਫੀਆਂ ਆ ਖਾਦੀ ਹੈ।
ਲੈ ਫੜ।
ਵਾਓ, ਲੈ ਪਾਈ ਜਾਵੇ।
ਹੋ ਗਿਆ।
ਕਿੰਨੀਆਂ ਰਹਿ ਗਈਆਂ? 1, 2।
ਵੀ ਦੋ ਖਾਣੀਆਂ ਨਹੀਂ ਹੈਗੀ ਮੈਂ।
ਪਤੰਗੇ ਦਵਾ ਦੇ।
ਪੈਸੇ ਨਹੀਂ ਹੈਗੇ ਇਹਦੇ ਕੋਲ।
ਉਹ 5 ਰੁਪਏ ਦਾ ਤਾਂ ਆਉਂਦਾ।
ਕਿਆ ਕਰਨਾ ਪਤੰਗ?
ਉਡਾ ਕੇ ਵੱਢਣੇ ਆ।
5 ਰੁਪਏ ਇਨਵੈਸਟ ਕਰ ਕਿਸੇ ਕੰਪਨੀ ਦੇ ਵਿੱਚ, ਇਨਵੈਸਟ ਕਰ ਕਿਤੇ ਤੇ ਬੈਨੀਫਿਟ ਹੋਵੇ। 5 ਦੇ 10 ਬਣਨ, 10 ਦੇ 20, 20 ਦੇ 40, 40 ਦੇ 80।
ਅੰਨਾ ਨਹੀਂ ਮੈਂ ਗੌਰ ਕਰਦਾ, ਅੰਨਾ ਨਹੀਂ ਮੈਂ ਗੌਰ ਕਰਦਾ।
ਹੈਂ?
ਯਾ ਬਸ ਤੂੰ ਮੈਨੂੰ 5 ਰੁਪਏ ਦੇ ਦੇ, ਅੱਜ ਚਾਰ ਪਤੰਗ ਵੱਢੇ, ਇੱਕ ਪਤੰਗ ਗਿਆ।
ਕਿਤ ਕਦ?
ਹੈ?
ਫਿਰ ਦੂਜਾ ਇੱਕ ਪਤੰਗ ਤੇਰਾ ਵੱਢ ਹੋ ਗਿਆ ਹੈ, ਹੁਣ ਕੋਈ ਨਹੀਂ ਹੈਗਾ ਪਤੰਗ ਕੋਲ।
ਵੱਢ ਨਹੀਂ ਹੋਇਆ, ਡੋਰੇ ਟੁੱਟ ਗਈ।
ਅੱਛਾ, 5 ਰੁਪਏ ਚਾਹੀਦੇ ਹੈ।
ਹਾਂ।
ਕਰਦੇ ਆ ਕਿਹੜੇ ਨੂੰ?
ਉਹ ਜਿਹੜਾ ਕਾਲਾ ਹੈ ਪਿੱਛੇ।
ਹਾਂ।
ਉਹਨੂੰ ਪੈਰਾਲਾਈਜ਼ ਹੋ ਗਿਆ, ਉਹਦਾ ਪੈਰ ਹੋ ਗਿਆ, ਹੋ ਗਿਆ।
ਉਹ ਤਾਂ ਛੋਟੇ ਛੋਟੇ ਜਿਹੇ ਤੇ ਇਹ ਮਗਰ ਪੈਂਦੇ ਹੋਣੇ ਆ ਨਾ ਇਹ।
ਮਗਰ ਪੈਂਦਾ ਆਹ ਵਾਲਾ ਮਗਰ ਪੈਂਦਾ।
ਜੀਤੂ, ਅੱਛਾ, ਉੱਪਰ ਲੰਘ ਗਿਆ ਜੀਤੂ।
ਬਰੇ ਆ 5 ਰੁਪਏ।
ਹੈਂ?
5 ਰੁਪਏ
ਹੈਗੇ ਆ 5 ਰੁਪਏ।
ਫਿਰ ਚੱਲੀਏ ਆਪਾਂ ਲੈਣ।
ਜੀਤੂ ਉਹ ਲੰਘ ਗਿਆ ਉੱਪਰ।
ਮੈਂ ਚੱਲਦੇ ਲੈਣ। ਮੈਂ ਦੇਖੇ ਪਤੰਗ ਕਿੰਨੇ ਵੱਢਣੇ।
ਹੈਂ?
ਪਤੰਗ ਦੇਖੇ ਕਿੰਨੇ ਵੱਢਣੇ।
ਚੱਲਦੇ ਆ। ਹਾਂਜੀ, ਜੀਤੂ ਨਾਲ ਦੇ ਕੋਠੇ ਪਰ।
ਆ ਦੇਖ ਮੇਰਾ ਸਲੈਬ।
ਮੈਂ ਥੱਲੇ ਗੇਰਤਾ ਪਤੰਗ ਹੁਣ।
ਮੈਂ ਕਿਹਾ ਥੱਲੇ ਗਏ ਤਾਂ ਤੇ ਸਾਰਾ ਪਿੰਡ ਦਿਖਦਾ ਓਏ।
ਉਰੇ ਤੇ ਡਰ ਲੱਗਦਾ।
ਸਾਰੇ ਘਰ ਦਿਖਦੇ।
ਮਹਿਮਾ ਕਰਨ ਲਈ ਇਕੱਠੇ ਹੁੰਦੇ ਸੀ।
ਵਧਾਈ ਦਾ ਸੰਦੇਸ਼ ਦੇਣ ਲਈ ਲੋਕਾਂ
ਉਹ ਗੁਰਦੁਆਰਾ ਵੀ ਦਿਖਦਾ ਉਰੇ ਤੇ ਤਾਂ। ਉਹ ਦੇਖੀ ਪਤੰਗ ਲੱਗਿਆ ਹੋਇਆ ਉਡਾਉਣ।
ਉਹਨਾਂ ਦੇ ਉਹ ਵੱਡੇ ਮੈਂ ਪਤੰਗ ਨੇ ਪੰਜ ਛੇ ਵੜਤੇ ਉਹਨਾਂ ਦੇ।
ਹਾਂ।
ਇੱਕ ਉਹਦਾ ਵੜਤਾ ਭਰਾ ਵੀਰੇ ਉੱਦਾਂ। ਖਿੱਚ ਮਾਰਨ ਲੱਗੇ, ਮੈਂ ਸਾਰ ਦੇਤੀ ਇੱਕੇ ਲੱਤ।
ਆਹ ਸਲੇਬਾਂ ਸਲੂਪਾਂ ਸ਼ੈੱਡ ਦੇ ਮੂਹਰੇ ਲਾ ਸਕਾਨਾਂ ਚੱਲੀਏ ਫਿਰ। ਸ਼ੈੱਡ ਟੀਨਾ ਹੈ।
ਥੱਲੇ ਤੇ ਆਣਾ।
ਆ ਮਾੜੀ ਆ ਗਈ।
ਡਰ ਲੱਗਦਾ ਮੈਨੂੰ ਯਾਰ।
ਕਾਹਤੇ?
ਉਹ ਹੁੰਦੇ ਤੇ ਜੰਗਲ ਆਏ ਨਹੀਂ ਨਾ, ਤਾਂ ਕਰਕੇ ਨਹੀਂ ਆਣਾ।
ਅੱਛਾ।
ਚਲੋ। ਲੜਾਇਆ ਭੂਤ ਵਾਲਾ। ਲਈ ਵੀਰੇ।
ਹੈਂ? 5 ਰੁਪਏ ਲੈ ਲੈ, ਲੈ ਆ ਪਤੰਗ।
ਆਪਾਂ ਤਾਂ ਭਜਾਉਂਦੇ ਆ ਕੁੱਤੇ।
ਹੈਂ, ਤੁਰ ਕੇ ਕਿੱਥੇ ਤੇ ਜਾਣਾ?
ਆ ਸਕੂਲ ਹੈ ਦੁਕਾਨ।
ਲੈ ਚਲੋ।
ਲੰਘੇ ਬੜਾ ਦੂਰ ਤਾਂ ਬਸ ਪੇਚਾਂ ਦੇ।
ਪਤੰਗ ਲੈਣ ਚੱਲਿਆ ਜੀ ਹੁਣ। ਬੇਕੂ ਨੂੰ 5 ਰੁਪਏ ਦੇ ਤੇ। ਤੇ ਠੀਕ ਆ ਫਿਰ।
ਦੇਖੂਗਾ।
ਆਰੂ ਕਹਿੰਦਾ,
ਸਾਰੇ ਯਾਰ ਪਤੰਗ ਵੱਢੂਗਾ।
ਆਰੂ ਕਹਿੰਦਾ ਕੁਛ ਖਾਣਾ ਵੀ ਆ। ਤੇ ਨਵੀ ਆ ਮੇਰੇ ਨਾਲ, ਏਕਮ, ਆਰੂ, ਬੇਕੂ। ਤੇ ਇੱਧਰ ਮੈਂ। ਜੀਤੂ ਕਿੱਧਰ ਆ? ਜੀਤੂ ਪਤੰਗ ਉਡਾ ਰਿਹਾ ਹੈ। ਜੀਤੂ ਪਤੰਗ ਉਡਾਣੇ ਵਿੱਚ ਬਿਜੀ ਹੋਇਆ ਹੈ ਅੱਜ ਕੱਲ੍ਹ।
ਮੈਂ ਬਹੁਤ ਹੋਇਆ ਪਿਆ।
ਉਹ ਉੱਥੇ ਜਾਣਾ ਸਕੂਲ ਕੋਲ ਆਪਾਂ ਨੇ, ਹੈਂ? ਹਨਾ?
ਵੀਰੇ, ਇਹ 'ਚ ਚੰਦ ਦੀ ਫੋਟੋ ਐਨ ਸਾਫ ਆਉਂਦੀ?
ਨਹੀਂ।
S20 ultra.
ਆਂਦੀ ਤਾਂ ਹੈਗੀ ਆ ਸਾਫ। ਵੀ ਮਤਲਬ ਕਿ 2X ਪਰ ਜੇ ਵਧੀਆ ਚੰਨ ਦਿਖਦਾ ਹੋਵੇ, ਲਾਈਟ ਵਗੈਰਾ ਸਹੀ ਹੋਵੇ, ਥੋੜਾ ਜਿਹਾ ਹਨੇਰਾ ਥੋੜਾ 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 ਹੋਵੇ, ਚਾਨਣਾ ਘੱਟ ਹੋਵੇ, ਫਿਰ ਸਹੀ ਹੁੰਦੀਆਂ ਨੇ, ਵਧੀਆ ਹੁੰਦੀ ਆ ਫਿਰ। ਫਿਰ ਐਨ ਸਹੀ ਹੁੰਦੀ।
ਉਦਾਂ ਆਂਦੀ ਤਾਂ ਹੈਗੀ।
ਆਂਦੀ ਆ, ਫੋਟੋ ਵਧੀਆ ਆਂਦੀਆਂ ਨੇ।
ਕੱਲ ਕਰੀ ਤੀ।
ਹਾਂ।
ਕੱਲ ਆਈ ਤੀ ਵੀਰੇ ਐਨ ਸਾਫ ਕਿ ਨਹੀਂ? ਔਰ ਵੀਰ।
ਮੇਰੇ ਕੋਲ ਵੀਡੀਓ ਪਈ ਇੱਕ ਚੰਨ ਵਾਲੀ, ਹਲੇ ਮੈਂ ਪਾਈ ਨਹੀਂ ਹੋਈ, ਕਿਤੇ ਨਹੀਂ ਪਾਈ ਹੋਈ ਉਹ।
YouTube ਤੇ ਪਾਈ ਨਹੀਂ?
ਹਾਂ, ਨਹੀਂ, YouTube ਤੇ ਵੀ ਨਹੀਂ ਪਾਈ, ਪਾ ਦੀ ਉਹੀ ਕਲਿੱਪ ਪਾਈ ਹੋਈ ਆ, ਹੁਣ ਆਹੀ ਵਲੌਗ ਦੇ ਨਾਲੇ ਦੇਖ ਲਿਓ, ਕਲਿੱਪ ਪਈ ਹੋਈ ਆ ਉਹ।
ਹਾਂ ਵੀਰੇ, ਰਾਤ ਤੱਕ ਆਹ ਵਲੌਗ ਚਲਾਈਂ, ਠੀਕ ਹੈ, ਫਿਰ ਰਾਤ ਨੂੰ ਲਾਸਟ ਵਿੱਚ ਉਹ ਚੰਦ ਵਾਲੀ ਵੀਡੀਓ ਲਾ ਦੀਂ, ਹੈਨਾ?
ਹਾਂ, ਸਹੀ ਆ, ਬਿਲਕੁਲ ਸਹੀ ਆ ਗੱਲ ਵੈਸੇ, ਠੀਕ ਆ।
ਆਂਟੀ।
ले लो भाई, क्या क्या लेना है? ले लो नवी, क्या लेना है?
ਖਾ ਲੈਣਾ, ਲੈ ਲਾ, ਖਾ ਲੈਣਾ।
ਆ 5 ਰੁਪਏ ਦਾ ਇਹ। ਉਹ ਤਾਂ ਐਡਾ ਬੜਾ ਲੈ ਕੇ ਆਇਆ ਦੂਜਾ ਰਾਜਵੀਰ।
ਉਹ 15 ਰੁਪਏ ਦਾ ਏ।
ਅੱਛਾ।
ਵੀਰੇ।
ਤੂੰ ਕਿਆ ਲੈਣਾ ਇੱਕ ਲੈ ਲਾ।
ਜਿਹੜਾ ਠੀਕ ਆ ਆਹ।
ਡਿਜ਼ਾਈਨ ਨਹੀਂ ਹੁੰਦਾ, ਡਿਜ਼ਾਈਨ ਹੁੰਦਾ ਹੈ।
ਡਿਜ਼ਾਈਨ 2025 ਵਾਲਾ ਲਿਆਵਾਂ? 2025 ਵਾਲਾ ਲਿਆਵਾਂ?
ਲੈ ਆ।
ਸਾਰਿਆਂ ਤਿੰਨਾਂ ਨੇ ਆਹੀ ਲਿੱਤਾ।
ਸਾਰਿਆਂ ਨੇ ਆਪਣੇ ਆਪਣੇ ਹਿਸਾਬ ਨਾਲ ਲੈ ਲਿਆ।
ਹਾਂ, ਆਹੀ।
ਤੇਰੇ ਕੋਲ ਖਟੋਰੀ ਆ, ਤੇਰੇ ਕੋਲ ਹੋਰ ਅੰਬ ਵਾਲਾ।
ਹਾਂ, ਫੇਰ।
ਘੱਟ ਦੀਆਂ ਯਾਰ।
ਕਿੰਨੀ ਹੈ ਵਿੱਚ ਦਿਖਾਈ ਨਾ।
ਥੋੜੀ ਆ।
ਦੇਈਂ ਤਾਂ ਇੱਕ ਦੇਈਂ ਕਟੋਰੀ, ਇੱਕ ਲੈਣੀ ਬਸ, ਬਸ। ਉਹ ਬਹੁਤ ਆ, ਫੜ ਫੜ।
ਉਹ ਬਸ ਖਾ ਲੈ।
ਫੜ ਫੜ, ਮੰਨੀ ਦੀ ਆ।
ਮੈਨੂੰ ਦੇ ਦੇ ਵੀਰੇ, ਇੱਕ ਦੇ ਦੇ ਬਸ। ਸੱਤ ਦੇ ਦੇ।
ਇਹਦੇ ਵਿੱਚੇ ਨਹੀਂ ਪੈਣੇ ਹੈਗੇ, ਹੱਥ ਕਰ ਲੈ। ਬਹੁਤ ਆ, ਦੋ ਬਹੁਤ ਆ।
ਮੇਰੇ ਮੇਰੇ ਵਾਲਾ ਲੈ ਕੇ ਦੇਖੋ।
ਚੱਲ ਅੜੀ।
ਵਾਹ, ਠੀਕ ਆ।
ਹਾਂ, ਆਹ।
ਕਿੰਨੇ ਆ ਵਿੱਚ? ਇੱਕ ਦੇ
ਇਹਦੇ ਕੋਲ ਕੀ ਹੈ?
ਚਾਂਦ ਸਿਤਾਰੇ
ਮੇਰੇ ਕੋਲ ਆਏ।
ਦੇ।
ਉਹ ਪਿੱਛੇ ਰਹਿ ਗਿਆ।
ਆਇਆ।
ਦੇ ਨਾ ਬਾਹਰ ਕੱਢ
ਲੈ, ਛੋਟਾ ਭੀਮ ਵਾਲਾ ਉਹ ਚੱਕ ਲਿਆ, ਹੋਰ ਚੱਕ ਲਿਆ।
ਨਾ, ਬਸ ਲੋਟ ਆ।
ਦਿਖਾਈ ਨਾ।
ਮੇਰੇ ਵਾਲਾ ਕੀ ਆ ਤਾਂ ਹਲੇ ਖਾਦਾ ਨਹੀਂ।
ਤੇਰੇ ਵਾਲਾ ਉਹ ਹਲੇ ਖਾਣਾ ਏ। ਅੰਬ ਵਾਲੇ ਆ, ਮੈਨੂੰ ਪਤਾ ਹੈ, ਅਸੀਂ ਛੋਟੇ ਹੁੰਦੇ ਖਾਏ ਕਰਦੇ ਤੇ ਇੱਕ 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 ਰੁਪਏ ਦਾ ਪੈਕਟ ਮਿਲੇ ਕਰਦਾ ਤਾ।
ਆ ਲੈ ਵੀਰੇ, ਆ ਲੈ।
ਇਹ ਅੰਬ ਵਾਲਾ ਏ। ਇਹ ਚੀਜ਼ਾਂ ਹਲੇ ਵੀ ਮਿਲਦੀਆਂ ਏ।
ਖਾਣ ਨੂੰ ਮਜ਼ੇ ਆਉਂਦੇ ਆ ਖਾਣ ਨੂੰ।
ਦੇਖੀ, ਸਭ ਤੋਂ ਪਹਿਲਾਂ ਜੀਤੂ ਦਾ ਵੱਢਣਾ।
ਵੱਢਣਾ ਮੈਂ ਇਹਦਾ ਧਾਗਾ ਹੈ ਤਾਂ ਮੈਂ ਜੀਤੂ ਦਾ ਵੱਢ ਦੇਣਾ ਪਹਿਲਾਂ। ਇਹ ਦੋ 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 ਮੇਰੇ ਜੇਬ 'ਚ ਦਿਖਾ ਦਿਖਾ ਪਹਿਲਾਂ ਹੋਰ ਤਾਂ ਦਾ ਦੇਖੀ ਪਤੰਗ ਲੈ ਲਿਆ ਵੀਰੇ, ਏਦਾਂ ਦੀਆਂ ਪੂਛਾਂ ਦੇਖ ਕੇ ਘੈਂਟ ਐ ਜਾਸ ਘੜੇ ਬਣਾ ਲੂਗਾ।
ਪਿੱਛੇ ਦੇਖ ਕੇ ਲਿੱਤਾ।
ਕਿਤੇ ਆਏ ਨਾ ਹੋਵੇ ਕਿਤੇ 5 ਮਿੰਟ ਵਿੱਚ ਵਢਾ ਲਵੇ ਹੁਣ।
ਉਹੀ ਤਾਂ ਗੱਲ ਆ।
ਘੰਟਾ 2 ਘੰਟਾ ਚਲਾ ਵੀ ਲਈ ਇਹਨੂੰ ਮੈਂ।
ਪਹਿਲਾਂ ਵਾਲਾ ਦੇਖੀ ਨੇੜੀਆਂ ਲਿਆ ਤੇ ਜਾਂਦੀਆਂ ਨੇੜੀਆਂ।
ਉਹ ਨਹੀਂ, ਉਹ
ਨਹੀਂ, ਸੂਰਜ ਤਾਂ ਛਿਪ ਗਿਆ ਹੁਣ। ਤੇ ਹਾਂਜੀ ਗਾਇਜ਼, ਟਾਈਮ ਹੋ ਗਿਆ ਸ਼ਾਮ ਦੇ 5 ਤੇ ਠੀਕ ਆ। ਤੇ ਇਸ ਟਾਈਮ ਆਏ ਹੋਏ ਹਾਂ, 5 ਵੱਜ ਗਏ ਤੇ ਆਪਾਂ ਇਸ ਟਾਈਮ ਆਏ ਸੀਗੇ ਮਾੜਾ ਜਿਹਾ ਘੁੰਮਣ।
5 ਵੱਜ ਗਏ ਯਾਰ। ਕੱਲ ਨੂੰ ਤਾਂ ਫੇਰ ਚਲੇ ਜਾਣਾ ਕੰਮ ਨੂੰ ਹੈ।
5 ਦੇ ਉੱਪਰ ਟਾਈਮ ਹੋ ਗਿਆ, 5 10 15 20 ਉਹ ਕੁਛ ਟਾਈਮ ਹੋ ਗਿਆ ਹੋਊਗਾ ਹੈ।
ਕੰਮ ਨੂੰ ਤਾਂ ਕੱਲ ਨੂੰ ਫੇਰ ਚਲੇ ਜਾਣਾ ਯਾਰ।
ਕੱਲ੍ਹ ਫੇਰ ਚਲੀ ਜਾਣਾ।
ਤੂੰ ਯਾਰ
ਕੰਮ ਬਦਲਦਾ ਨਾ ਬਸ, ਹੁਣ ਕੋਸ਼ਿਸ਼ ਹੈਗੀ ਆ ਵੀ ਕੰਮ ਬਦਲੀਏ।
ਹੈ।
ਹਾਂ, ਉਹੀ ਤਾਂ ਗੱਲ ਆ। ਤੇ ਬਾਕੀ ਗਾਇਜ਼ ਕੋਈ ਗੱਲ ਨਹੀਂ, ਉਹ ਵੀ ਆਪਾਂ ਥੋੜਾ ਬਹੁਤਾ ਹਲੇ ਚੇਂਜਸ ਕਰਨੇ ਆ ਤੇ ਕੰਮ ਚੇਂਜ ਹੋ ਜਾਣਾ।
ਜੇ ਘਰਾਂ ਹੁੰਦੇ ਫਿਰ ਤਾਂ ਰੋਜ਼ ਨਵਾਂ ਤੇ ਨਵਾਂ।
ਜਾਨੂੰ ਤੁਸੀਂ ਵੀਡੀਓ ਦੇਖਣੀ ਆ, ਸ਼ਾਇਦ ਜਾਨੂੰ ਤਾਂ 20 25 ਦਿਨ ਲੰਘ ਜਾਣੇ, ਕਿਉਂਕਿ ਹਲੇ ਮੰਨ ਕੇ ਚੱਲ 15 16 ਦਿਨਾਂ ਦੇ ਵਲੌਗ ਐਡਿਟ ਕਰਨੇ ਨੂੰ ਪਏ ਆ। ਉਹੀ ਤਾਂ ਗੱਲ ਆ, ਜਾਨ ਤਾਂ ਇਹ ਤਾਂ ਬਹੁਤ ਪੁਰਾਣੀ ਵੀਡੀਓ ਅੱਗੇ ਚਲੀ ਜਾਣੀ। 2024 ਦੀ ਵੀਡੀਓ ਆ, ਤਰੀਕ ਹੈਗੀ 25 ਦਸੰਬਰ।
25 ਚ ਦੇਖਣੀ ਪੈਣੀ
ਹਾਂ, 25 25 ਚ ਚੱਲ ਰਹੀ ਹੋਊਗੀ ਵੀਡੀਓ 2025 ਦੇ ਵਿੱਚ।
ਇਹ ਜਿਹੜੀ ਆਪਾਂ ਅੱਜ ਬਣਾ ਰਹੇ, ਕਦ ਦਿਖਣੀ ਹਲੇ ਉਹਨਾਂ ਨੂੰ।
ਹਾਂ, ਇਹ ਖਬਰੇ ਕਦ ਦਿਖੂਗੀ, ਜਦ ਐਡਿਟ ਕਰ ਹੋਊਗੀ। ਤੇ ਠੀਕ ਆ ਨਾ, ਤੇ ਠੀਕ ਆ, ਮੇਨ ਤਾਂ ਆਪਣਾ YouTube ਆ, ਠੀਕ ਆ ਨਾ, ਉਹ ਚੱਲਣਾ ਚਾਹੀਦਾ, ਜਿਹਦੇ ਕਰਕੇ ਆਈਫੋਨ ਲੈ ਆਏ।
ਮੋਨੂ ਹੁਣ ਉਧਰ ਨੂੰ ਚੱਲਿਆ।
ਜਦੋਂ ਉਹਦੇ ਨਾਲ ਵੀਡੀਓ ਨਹੀਂ ਬਣਨੀ, ਆਈਫੋਨ ਦੇ ਨਾਲ ਫਾਇਦਾ ਕੀ ਹੈ? 1-2 ਮਿੰਟ ਦੀ ਹੀ ਵੀਡੀਓ ਬਣਨ, ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈ। ਤੇ ਠੀਕ ਆ ਨਾ, ਹਾਂ, ਇਹਦੇ ਨਾਲ ਵਧੀਆ ਤਾਂ ਉਹੀ ਠੀਕ ਤਾਂ ਉਹਦੇ ਨਾਲੇ ਵਧੀਆ ਬਣਦੀਆਂ ਇਹਦੀਆਂ।
ਇਹ ਚੰਗਾ ਤਾਂ ਦੂਆ ਹੀ ਠੀਕ ਤਾਂ।
ਤੇ ਬਾਕੀ ਹੁਣ ਇਸ ਟਾਈਮ ਘੁੰਮਣ ਆ ਗਏ।
ਉਹ ਮੋਨੂ ਚੱਲਿਆ,
ਕਿੱਧਰ ਨੂੰ ਚੱਲਿਆ ਇਹ?
ਉਹ ਉਧਰ ਨੂੰ ਚੱਲਿਆ, ਰੋਪੜ ਵੱਲ ਨੂੰ।
ਵਾਹ ਯਾਰ, ਸਫੈਦੇ ਕਿੰਨੇ ਘੈਂਟ ਲੱਗਦੇ ਨਾ ਪਪੂਲਰ।
ਘੈਂਟ ਤਾਂ ਲੱਗਦੇ ਪਰ ਉਹ ਹਾਂ, ਹਰੀ ਹਰੀ ਗਰਾਸ ਵੀ ਥੱਲੇ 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 ਦੇਖਣ, ਥੱਲੇ ਤੇ ਦੇਖਣ ਨੂੰ।
ਹਾਂ ਹਨਾ, ਉਹਦੇ ਚਿੱਟਾ ਚਿੱਟਾ ਰੰਗ ਕਰਿਆ, ਕਿੰਨੇ ਘੈਂਟ ਲੱਗਦੇ ਆ। ਵਿਊ ਵਧੀਆ ਏ, ਥੱਲੇ ਦੇ ਦੇਖਣ ਨੂੰ ਵਧੀਆ ਲੱਗ ਰਹੇ ਆ। ਤੇ ਜੀ ਇਹ ਹੈਗੇ ਗੁਰਦੁਆਰੇ ਵਾਲਿਆਂ ਨੇ ਲਾਏ ਹੋਏ। ਤੇ ਠੀਕ ਆ,
ਬੇਨਤੀ ਕਬੂਲ ਤੇ ਤੋੜਾ।
ਤੇ ਬਾਕੀ ਫਿਰ ਮਿਲਦੇ ਹਾਂ ਗਾਇਜ਼ ਅਗਲੇ ਕਿਸੇ ਵਧੀਆ, ਠੀਕ ਆ, ਹੋਰ ਬਲੌਗ ਦੇ ਵਿੱਚ। ਤੇ ਠੀਕ ਆ, ਜਦੋਂ ਐਡਿਟ ਕਰ ਹੋ ਜਾਊਗਾ। ਤੇ ਠੀਕ ਆ, ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਜਰੂਰ ਲਾਈਕ ਕਰਿਓ ਤੇ ਚੈਨਲ ਜਰੂਰ subscribe ਕਰਿਓ। ਮਿਲਦੇ ਹਾਂ ਫਿਰ ਨੈਕਸਟ ਬਲੌਗ ਦੇ ਵਿੱਚ। Thanks for watching.
ਅੱਜ ਕਿਹੜਾ ਬਲੌਗ ਪਿਆ ਵੀਰੇ? ਕਿੰਨੇ ਦਿਨਾਂ ਬਾਅਦ ਪਿਆ ਵਾਲਾ ਪਿਆ?
ਅੱਜ ਤਲੇ ਪਾਇਆ ਨਹੀਂ ਹੈਗਾ।
ਹੈ।
ਪੈ ਜਾਊਗਾ, ਕੱਲ੍ਹ ਨੂੰ ਪਾਉਂਗਾ।
ਪਰ ਇੱਕ ਉਹ ਤਾਂ।